ਹਾਂ ਬਈ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸਾਥੀਓ, ਕੱਲ੍ਹ ਭਾਨੇ ਸਿੱਧੂ ਵਾਲੀ ਰਿਹਾਈ ਦੇ ਮਸਲੇ ਨੂੰ ਲੈ ਕੇ ਜੋ ਐਕਸ਼ਨ ਪ੍ਰੋਗਰਾਮ ਸੀ ਸੰਗਰੂਰ, ਉਸ ਦੇ ਦੌਰਾਨ ਇੱਕ ਚੀਜ਼ ਜਿਹੜੀ ਖਾਸ ਤੌਰ ਤੇ ਨੋਟ ਕਰਨ ਯੋਗ ਹੈ, ਸਾਰੇ ਲੋਕਾਂ ਦੇ, ਜਿਹੜੀਆਂ ਲੋਕ ਪੱਖੀ ਤਾਕਤਾਂ ਨੇ, ਸਾਰਿਆਂ ਦੇ ਨੋਟ ਕਰਨ ਯੋਗ ਹੈ ਬਈ ਪੰਜਾਬ ਸਰਕਾਰ ਨੇ ਜਿਹੜੇ ਕੁਛ ਚੈਨਲਾਂ ਵਾਲੇ ਸਾਥੀ ਹੈ, ਯੂਟਿਊਬਰ ਹੈ, ਜਿਹੜੇ ਲੋਕਾਂ ਦੇ ਪੱਖ 'ਚ ਲਿਖਦੇ ਨੇ ਜਾਂ ਆਪਣੀ ਪੋਸਟਾਂ ਪਾਉਂਦੇ ਨੇ, ਉਹਨਾਂ ਨੇ ਕੱਲ੍ਹ ਪੂਰੀ ਤਰ੍ਹਾਂ ਉਹਨਾਂ ਦੀ ਜ਼ਬਾਨ ਬੰਦੀ ਕਰਨ ਦੀ, ਉਹਨਾਂ ਦਾ ਸਾਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਪਹਿਲਾਂ ਦਿੱਲੀ ਮੋਰਚੇ ਵੇਲੇ ਮੋਦੀ ਹਕੂਮਤ ਚੈਨਲ ਵਾਲਿਆਂ ਦਾ, ਮੀਡੀਆ ਵਾਲਿਆਂ ਦਾ, social media ਵਾਲਿਆਂ ਦਾ ਉਹਨਾਂ ਨੇ ਜਾਂ ਪ੍ਰਾਈਵੇਟ ਚੈਨਲ ਵਾਲਿਆਂ ਦਾ ਜਿਹੜਾ ਉਹਨਾਂ ਨੇ, ਜਿਹਨੂੰ ਆਪਾਂ ਗੋਦੀ ਮੀਡੀਆ ਕਹਿੰਦੇ ਰਹੇ ਆ, ਜਿਹਦੇ ਵਿੱਚੋਂ ਇੱਕ ਹਿੱਸਾ ਜਿਹੜਾ ਅੰਦੋਲਨ ਦੇ ਪੱਖ 'ਚ ਸੀਗਾ, ਇੱਕ ਜਿਹੜਾ ਗੋਦੀ ਮੀਡੀਆ ਸੀਗਾ ਉਹ ਸਰਕਾਰ ਦੇ ਪੱਖ 'ਚ ਉਹਦਾ ਨੈਰੇਟਿਵ ਸਿਰਜਦਾ ਸੀ। ਸੋ ਜਿਹੜਾ ਕਿਸਾਨਾਂ ਦੇ ਅੰਦੋਲਨ ਦੇ ਪੱਖ 'ਚ ਸੀਗਾ, ਉਹਦਾ ਉੱਥੇ ਕੇਸ ਪਾਏ ਉਹਨਾਂ ਤੇ, ਉਹਨਾਂ ਦਾ ਸਾਹ ਘੁੱਟਿਆ, ਉਹਨਾਂ ਦਾ ਜ਼ਬਾਨਬੰਦੀ ਕੀਤੀ। ਉਵੇਂ ਪੰਜਾਬ ਸਰਕਾਰ ਬਿਲਕੁਲ ਉਹਨਾਂ ਰਾਹਾਂ ਤੇ ਚੱਲ ਕੇ ਹੁਣ ਕਰ ਰਹੀ ਹੈ। ਕੱਲ੍ਹ ਜੋ ਸਾਹਮਣੇ ਆਇਆ, ਬਹੁਤ ਹੀ ਨਿੰਦਣਯੋਗ ਹੈ ਜਿਹੜਾ ਵਰਤਾਰਾ ਵੀ ਕੁਛ ਦੇ ਇਹਨਾਂ ਨੇ ਧਮਕੀਆਂ ਦਿੱਤੀਆਂ ਕੁਛ ਯੂਟਿਊਬਰਾਂ ਨੂੰ, ਚੈਨਲ ਵਾਲਿਆਂ ਨੂੰ, ਵੀ ਜੇ ਤੁਸੀਂ ਉੱਥੇ ਜਾ ਕੇ ਕਵਰੇਜ ਕੀਤੀ ਤਾਂ ਤੇਰਾ ਫਲਾਨੇ ਥਾਣੇ 'ਚ ਕੇਸ ਪਏ ਆ ਤੇ ਅੱਜ ਹੀ ਉਹ ਕੇਸ ਖੋਲ੍ਹ ਕੇ ਤੁਹਾਨੂੰ ਉਹਦੇ ਕੇਸ 'ਚ ਅਰੈਸਟ ਕਰਾਂਗੇ, ਤੂੰ ਚੁੱਪ ਕਰਕੇ ਘਰਾਂ ਬੈਠਾ ਰਹਿ। ਬਾਈ ਨੇਮ ਉਹਨਾਂ ਨੇ ਕੱਲੇ ਕੱਲੇ ਨੂੰ ਫੋਨ ਕਰਕੇ ਜਿਹੜਾ ਥਾਣੇਦਾਰਾਂ ਨੇ ਉਹ ਥਾਂ ਬਹਾਇਆ ਵੀ ਹੈ। ਤੇ ਜਿਹੜੇ ਪੱਤਰਕਾਰ ਫਿਰ ਵੀ ਨਹੀਂ ਰੁਕੇ, ਉੱਥੇ ਜਾ ਵੜੇ ਹੈ, ਜਿਨ੍ਹਾਂ ਨੇ ਕਵਰੇਜ ਕੀਤੀ ਹੈ, ਉਹਨਾਂ ਦੇ ਅਰੈਸਟ ਕੀਤਾ ਉਹਨਾਂ ਨੂੰ, ਉਹਨਾਂ ਨੂੰ ਥਾਣਿਆਂ 'ਚ ਬੰਦ ਰੱਖਿਆ ਕਈ ਕਈ ਘੰਟੇ। ਤੇ ਜਦੋਂ ਫਿਰ ਵੀ ਉਹਨਾਂ ਨੇ ਆਪਣੇ ਉਹ ਸਾਰੀ ਦੀ ਸਾਰੀ ਜਿਹੜੀ ਜੋ ਉਹਨਾਂ ਨਾਲ ਵਿਹਾਰ ਹੋਇਆ ਜਾਂ ਜਿਹੜੇ ਮੌਕੇ ਤੇ ਉੱਥੇ ਤਾਂ ਆਪਣਾ ਮੋਰਚੇ ਦੀ ਕਵਰੇਜ ਕੀਤੀ, ਤਾਂ ਉਹਨਾਂ ਦੇ ਉਹ ਡਾਂਗਾਂ ਮਾਰ ਕੇ ਜਿਹੜੇ ਕੈਮਰੇ ਭੰਨੇ ਗਏ ਤਾਂ ਕਿ ਉਹ ਜਿਹੜੇ ਗਾਂਹ ਸ਼ੇਅਰ ਨਾ ਹੋ ਸਕੇ ਉਹ। ਸੋ ਇਹ ਜਿਹੜਾ ਹੈ ਸਾਰਾ ਵਰਤਾਰਾ, ਇਹਦੇ 'ਚ ਸਾਰੇ ਵੀ ਜਿਹੜੇ ਪੰਜਾਬ ਆਪਣੇ ਕਿਸਾਨ ਹੈ, ਮਜ਼ਦੂਰ ਹੈ ਜਾਂ ਇਨਸਾਫ ਪਸੰਦ ਲੋਕ ਹੈ, ਪੰਜਾਬ ਪੱਖੀ ਲੋਕ ਹੈ, ਉਹਨਾਂ ਦਾ ਫਰਜ਼ ਬਣਦਾ ਹੈ ਵੀ ਜਿਹੜੇ ਪੱਤਰਕਾਰ ਜਾਂ ਚੈਨਲ ਜਾਂ social media ਵਾਲੇ ਜਾਂ ਯੂਟਿਊਬਰ ਕਿਸਾਨਾਂ ਦੇ ਲੋਕਾਂ ਦੇ ਪੱਖ 'ਚ ਲਿਖ ਰਹੇ ਹੈ, ਉਹਨਾਂ ਦੇ ਨਾਲ ਉਹ ਡਟ ਕੇ ਖੜਨ, ਤਾਂ ਕਿ ਜਿਹੜੀ ਉਹਨਾਂ ਦੀ ਜੇ ਜ਼ਬਾਨਬੰਦੀ ਹੁੰਦੀ ਆ ਤਾਂ ਇਹ ਨੁਕਸਾਨ ਸਾਡੇ ਅੰਦੋਲਨ ਦਾ ਨੁਕਸਾਨ ਹੈ। ਉਹਨਾਂ ਦੀ ਜ਼ਬਾਨਬੰਦੀ ਵੀ ਨਾ ਹੋਵੇ, ਉਹਨਾਂ ਦੇ ਹੱਕ ਵੀ ਬਹਾਲ ਹੋਣ, ਉਹਨਾਂ ਨੂੰ ਹੌਸਲਾ ਵੀ ਮਿਲੇ। ਜੇ ਉਹਨਾਂ ਨੂੰ ਇਹ ਆਪਾਂ ਨਹੀਂ ਨਾਲ ਖੜਦੇ ਤਾਂ ਉਹ ਉਹਨਾਂ ਨੇ ਵੀ ਜੇ ਉਹਨਾਂ ਨੂੰ ਹੌਸਲਾ ਲੋਕਾਂ ਵੱਲੋਂ ਨਹੀਂ ਮਿਲਦਾ ਤਾਂ ਉਹਨਾਂ ਦਾ ਕੱਲਿਆਂ ਦਾ ਖੜੇ ਰਹਿਣਾ ਸਰਕਾਰ ਦੇ ਹਮਲੇ ਦੇ ਖਿਲਾਫ ਔਖਾ ਹੋਊਗਾ। ਸੋ ਆਪਾਂ ਨੂੰ ਉਹਨਾਂ ਦੇ ਨਾਲ ਡਟ ਕੇ ਖੜਨਾ ਚਾਹੀਦਾ।
ਜਿਵੇਂ ਕੱਲ ਅੰਦੋਲਨ ਦੇ ਵਿੱਚ ਮੰਗ ਵੀ ਪਾਸ ਕਰਵਾਈ ਹੈ ਵੀ ਉਹਨਾਂ ਦਾ ਨੁਕਸਾਨ ਪੂਰਤੀ ਹੋਵੇ ਉਹਨਾਂ ਦੀ, ਜਿਨ੍ਹਾਂ ਦਾ ਨੁਕਸਾਨ ਕੀਤਾ ਚੈਨਲ ਵਾਲਿਆਂ ਦਾ। ਸੋ ਇਹਦੇ ਨਾਲ ਇਸੇ ਤਰ੍ਹਾਂ ਹੀ ਆਪਾਂ ਨੂੰ ਡਟ ਕੇ ਖੜਨਾ ਚਾਹੀਦਾ। ਇਹਨਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।